ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera ਬਰਨਾਲੀ ਵਾਲਾ। ਕਹਿੰਦੇ ਟੈਲੈਂਟ ਕਿਸੇ ਵੀ ਬੱਚੇ ਦੇ ਵਿੱਚ, ਕਿਸੇ ਬੰਦੇ ਦੇ ਵਿੱਚ ਹੋ ਸਕਦਾ, ਪਰ ਆ ਛੋਟੇ ਜਿਹੇ ਬੱਚੇ ਨੇ ਮਿੱਤਰੋ ਕਮਾਲ ਕਰਤੀ। ਇੰਨੀ ਘੈਂਟ ਸੋਚ ਆ ਬੱਚੇ ਦੀ। ਗਾਣਾ ਸੁਣੋ ਯਾਰ, ਬਾਜ ਮੈਂ ਕਹਿੰਦਾ ਇੰਨੀ ਘੈਂਟ ਆ ਯਾਰ, ਤੇ ਤੁਹਾਡੇ ਰੋਮ ਤੇ ਖੜੇ ਕਰ ਦੂਗਾ। ਕੀ ਨਾਂ ਤੇਰਾ ਛੋਟੇ ਭਾਈ?
ਗੁਰਕੀਰਤ ਸਿੰਘ।
ਗੁਰਕੀਰਤ ਸਿੰਘ ਆ ਤੇ ਬਹਿਣੀਵਾਲ ਪਿੰਡ ਦੇ ਵਿੱਚ ਖੜਿਆ ਤੇ ਗੱਭਰੂ ਮੈਂ ਕਹਿੰਦਾ ਪੂਰਾ ਤਿਆਰ ਆ। ਲੈ ਫਿਰ ਐਂ ਕਰ, ਤੜਕੇ ਕਿਹੜਾ ਗਾਣਾ ਸੁਣਾਇਆ ਸੀ ਬਾਈ ਨੂੰ? ਨਸ਼ੇ ਵਾਲਾ?
ਚਿੱਟੇ ਵਾਲਾ।
ਚਿੱਟੇ ਵਾਲਾ, ਹਾਂ। ਲੈ ਉਹ ਸੁਣਾ ਦੇ ਫਿਰ। ਤੇ ਚਿੱਟਾ ਖਾਣ ਵਾਲੇ ਦੇ ਮੂੰਹ ਤੇ ਚਪੇੜ ਮਾਰੂ ਬਈ ਆ ਬੱਚਾ। ਲੈ ਵੀ ਆਉਣ ਦੇ।
6-6 ਫੁੱਟੇ ਗੱਭਰੂ ਸੋਹਣੇ।
ਉੱਚੀ।
ਦੁਨੀਆ ਸਿਫਤਾਂ ਕਰਦੀ ਸੀ।
ਹਾਂ।
ਸੇਵੇਂ ਆਪ ਚ ਡੁੱਬਦੇ ਜਾਂਦੇ। ਮਾਲਕ ਪੰਜ ਦਰਿਆਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਰੱਖੜੀ ਬੰਨ੍ਹਣ ਕਿੱਥੇ ਭੈਣਾਂ, ਹੁਣ ਗੁੱਟ ਨਾ ਰਹੇ ਭਰਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਆਂਦੇ ਵਸਦੇ ਘਰ ਉਜੜ ਜਾਂਦੇ, ਬਣ ਜਾਂਦੇ ਟਿਕਾਣੇ ਕਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਨਿੱਕੀਆਂ ਸੂਈਆਂ ਦੇ ਨਾਲ ਮਰਦੇ ਅਣਖੀ ਪੁੱਤਰ ਮਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਚਿੱਟੇ ਦੰਦ ਚਿੱਟੇ ਨੇ ਖਾ ਲਏ ਗੱਭਰੂ ਪੁੱਤਰ ਮਾਵਾਂ ਦੇ। ਧੰਨਵਾਦ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਪਹਿਲੀ ਚ।
ਪਹਿਲੀ ਕਲਾਸ ਚ? ਉਹ ਤੂੰ ਫੱਟੇ ਅੱਛਾ, ਤੂੰ ਤਾਂ ਕਮਾਲ ਕਰਤੀ, ਫੱਟੇ ਚੱਕ ਤੇ ਯਾਰ, ਹੈਂ।
ਪਹਿਲੀ ਪਾਸ ਕਰਕੇ ਦੂਜੀ ਚ।
ਤੇ ਹੋਰ ਕਿਹੜੇ ਕਲਾਕਾਰ ਨੂੰ ਸੁਣਦਾ ਤੂੰ? ਕਿਹੜਾ ਕਲਾਕਾਰ ਨੂੰ ਸੁਣਦਾ ਜ਼ਿਆਦਾਤਰ?
ਕਿਸੇ ਨੂੰ ਨਹੀਂ।
ਅੱਛਾ, ਇਹ ਫਿਰ ਕਲਾਕਾਰ ਦਾ ਗੀਤ ਕਿਹੜੇ ਦਾ ਹੈਗਾ?
ਕਿਸੇ ਦਾ।
ਨਹੀਂ, ਐ ਨਹੀਂ, ਕਲਾਕਾਰ ਦਾ ਕਿਹੜੇ ਦਾ? ਤੇ ਚਲੋ ਬਾਈ, ਬੱਚਾ ਹਨਾ, ਇੰਨਾ ਇਹਨੂੰ ਪਤਾ ਨਹੀਂ ਵਿਚਾਰੇ ਨੂੰ, ਤੇ ਫਿਰ ਵੀ ਮਤਲਬ ਬਹੁਤ ਸੋਹਣਾ ਗਾਇਆ ਤੇ ਮੈਂ ਕਹਿਣਾ ਬੱਚੇ ਨੇ ਕਮਾਲ ਕਰਤੀ ਹਨਾ। ਤੇ ਪੜ੍ਹਦਾ ਪਹਿਲੀ ਚ ਤੂੰ ਨਾ?
ਨਹੀਂ, ਦੂਜੀ ਚ।
ਅੱਛਾ, ਦੂਜੀ ਕਲਾਸ ਚ ਪੜ੍ਹਦਾ।
ਦੂਜੀ ਚ ਪੋਇਮ ਵੀ ਆਉਂਦੀ ਆ।
ਅੱਛਾ, ਤੇ ਫਿਰ ਤੂੰ ਸਿੱਖਦਾ ਵੀ ਕਿਸ ਤੋਂ?
ਸਾਡੇ ਸਰਾਂ ਤੋਂ ਹੀ ਸਿੱਖਦਾ।
ਸਰਾਂ ਕੋਲੇ। ਕੀ ਨਾਮ ਉਹਨਾਂ ਦਾ?
ਤੇਜਿੰਦਰ।
ਤੇਜਿੰਦਰ ਸਿੰਘ ਤੁਹਾਡੇ ਸਰ, ਉਹ ਮੰਨ ਲਾ ਵੀ ਤੁਹਾਨੂੰ ਸਿਖਾਉਂਦੇ ਆ ਵਧੀਆ?
ਹਾਂ।
ਕਿਹੜੀ ਜਗ੍ਹਾ ਤੋਂ? ਪਿੰਡ ਕਿਹੜਾ ਉਹਨਾਂ ਦਾ?
ਹੁਸਨੀਵਾਲ।
ਅੱਛਾ, ਇੱਥੋਂ ਆ ਗਏ, ਠੀਕ ਆ। ਸਰਕਾਰੀ ਸਕੂਲ ਚ ਪੜ੍ਹਦਾ ਕਿ ਪ੍ਰਾਈਵੇਟ ਚ?
ਸਰਕਾਰੀ ਚ।
ਅੱਛਾ, ਸਰਕਾਰੀ ਸਕੂਲ ਚ। ਤੇ ਮਾਸਟਰ ਸੁਣਦੇ ਆ ਫਿਰ ਤੈਨੂੰ ਗਾਣੇ ਪੂਰੇ ਫੁੱਲ?
ਹਾਂ।
ਕਿੰਨੇ ਕੁ?
ਬਾਹਲੇ।
ਅੱਛਾ, ਬਾਹਲੇ ਸੁਣਦੇ ਆ। ਤੇ ਲਓ ਵੀ ਮਿੱਤਰੋ, ਇਸ ਬੱਚੇ ਨੂੰ ਹਨਾ ਵੱਧ ਤੋਂ ਵੱਧ ਸਪੋਰਟ ਕਰਨੀ ਆ ਆਪਾਂ ਵੀ ਯਾਰ। ਦੇਖੋ, ਬੜੇ ਬੜੇ ਕਲਾਕਾਰ ਫਿਰਦੇ, ਉਹ ਨਹੀਂ ਨਸ਼ਿਆਂ ਦੀ ਗੱਲ ਕਰ ਰਹੇ, ਪਰ ਆ ਬੱਚੇ ਨੇ ਮੈਂ ਕਹਿੰਦਾ ਕਮਾਲ ਕਰਤੀ ਬਾਈ, ਬਹੁਤ ਸੋਹਣਾ ਗਾਇਆ ਤੇ ਬਹੁਤ ਵਧੀਆ ਲੱਗਿਆ ਤੈਨੂੰ ਹਨਾ। ਤੇ ਐਂ ਕਹਿ ਦੇ ਲੈ ਵੀ ਸਾਰੇ ਭੈਣ ਭਰਾ ਸ਼ੇਅਰ ਕਰ ਦਿਓ ਵੀਡੀਓ ਕਰੇ, ਸ਼ੇਅਰ ਕਰ ਦਿਓ ਕਰੇ ਵੀਡੀਓ ਮੇਰੀ, ਬੋਲ ਦੇ ਚ।
ਸ਼ੇਅਰ ਕਰ ਦਿਓ ਮੇਰੀ ਵੀਡੀਓ।
ਹਾਂ, ਧੰਨਵਾਦ ਬਾਈ।